ਦੇਖ ਲੈ, ਆਹ ਕਮਰੇ ਨੂੰ ਤਾਂ ਸਜਾਈ ਜਾਂਦੀ ਆ, ਹੋਰ ਕਿਤੇ ਲਾਉਂਦੀ ਨੀ, ਆਪਦੇ ਕਮਰੇ ਚ ਲਾਈ ਜਾਂਦੀ ਆ। ਪੱਖਾ ਲਾ ਰੱਖਿਆ ਉੱਤੇ।
ਲੈ।
ਪੱਖਾ ਬੰਦ ਕਰਦੀ ਆ ਮੈਂ।
ਬੀਬੀ, ਆ ਕੀ ਕਰਿਆ ਤੂੰ?
ਆ ਕੀ ਕਰੇ ਮੇਰਾ, ਹੋਰ ਨੀ ਕਿਤੇ ਲਾਉਂਦੀ ਪੋਚੇ।
ਬੀਬੀ, ਸਾਰੇ ਲਾਉਂਗੀ ਪੋਚੇ ਤਾਂ, ਤੂੰ ਪੱਖਾ ਤਾਂ ਬੰਦ ਕਰਤਾ, ਮੈਂ ਪੋਚੇ ਤਾਂ ਲਾਈ ਜਾਂਦੀ ਹੈਗੀ।
ਹੂੰ। ਤਾਂ ਮੈਂ ਐਂ ਪੈਰ ਘਸਾਉਂਗੀ ਜੇ ਲਾਉ
ਨਾ ਵੇਖੀ ਬੀਬੀ, ਗਿੱਲਾ ਥਾਂ ਸੀਗਾ, ਤੂੰ ਐਂ ਕਾਹਤੋਂ ਕਰਦੀ ਹੈਗੀ?
ਜੇ ਹੋਰ ਨੀ ਕਿਤੇ ਲਾਉਂਦੀ।
ਕਿਉਂ ਮੇਰੇ ਬਦਲੇ ਲੈਣੀ ਆ ਤੁਸੀਂ ਪੋਚੇ ਲਾਉਣੀ ਆ, ਮੈਂ ਕੰਮ ਕਰਦੀ ਆ।
ਹਾਂ, ਕੀ ਕਰਦੀ ਐ ਤੂੰ? ਆਪਦਾ ਕਮਰਾ ਸਜਾਉਣ ਤੇ ਰਹਿਣੀ ਐ।
ਤੂੰ ਵੀ ਤੂੰ ਸਜਾ ਕੇ ਆਉਂਗੀ ਬੀਬੀ ਤੇਰੇ ਕੋਲ। ਬੀਬੀ, ਤੇਰੇ ਬੋਲ ਨੂੰ ਕੀ ਹੋ ਗਿਆ?
ਬੋਲ ਨੂੰ ਪੈਰ ਤਾਂ ਠੰਡਾ ਪਾਣੀ ਪਿਆ ਤਾ ਜਾਣ ਕੇ।
ਮੈਂ ਕਦੋਂ ਪਿਆ ਤਾਂ ਭਰ ਭਰ ਪੀਨੀ ਆ ਗਲਾਸ ਤੇ ਉੱਪਰ ਠੰਡੇ ਪਾਣੀ।
ਹਾਂ, ਪਿਆ ਜਾਣ ਕੇ ਬਰਫ਼ ਪਾਈ ਜਾਂਦੇ ਬੋਲ ਹੋਏ ਜੇ ਕੁੜੀ ਦਾ।
ਦੇਖ ਲੈ, ਮੈਨੂੰ ਕੀ ਲੋੜ ਸੀ ਬਰਫ਼ ਪਾਉਣ ਦੀ? ਜਾਣ ਕੇ ਪੀਨੀ ਆ ਤਾਂ ਭਰ ਭਰ ਕੇ ਉੱਪਰ ਠੰਡਾ ਪਾਣੀ ਪੀ ਜਾਂਦੀ, ਵਧੀਆ ਹੋ ਗਿਆ। ਮੈਂ ਤਾਂ ਕਹਿੰਦੀ ਹੋਰ ਬਾਲ ਬਣੀ ਬੋਲੀ ਜਾਂਦੀ ਸਾਰਾ ਦਿਨ ਬੀਬੀ ਤੂੰ।
ਹਾਂ, ਜੇ ਹੋਰ ਅੱਜ ਹੋਰ ਪਾਤੀ ਫਿਰ।
ਹੋਰ ਪਾਉਂਗੀ, ਬੋਲੀ ਜਾਂਦੀ, ਹਰੇਕ ਕੰਮ ਚ ਨੋਕਾ ਟੋਕੀ ਕਰਦੀ ਆ। ਲੈ ਹੁਣ ਤੂੰ ਪੱਖਾ ਬੰਦ ਕਰਤਾ ਮਿੰਟ ਚ ਆ ਕੇ। ਤੈਨੂੰ ਮੈਂ ਕੀ ਕਹਿੰਦੀ ਸੀ ਪੋਚੇ ਲਾਉਂਦੀ?
ਫਿਰ ਮੈਂ ਕਰਾਂ ਨਾ ਜਦੋਂ ਹੋਰ ਮੇਰੇ ਕਮਰੇ ਚ ਨਹੀਂ ਲਾਉਂਦੀ ਪੋਚਾ।
ਲਾ ਦਿੰਦੀ ਆ ਤੇਰੇ ਕਮਰੇ ਚ, ਆ ਲੈ ਤੇਰੇ ਚ ਲਾਉਣੀ ਆ ਪਹਿਲਾਂ।
ਲਾ ਕੇ ਆ।
ਤੂੰ ਤਾਂ ਰਾਜੀ ਰਹੀ ਪਹਿਲਾਂ। ਪਹਿਲਾਂ ਬੀਬੀ ਦੇ ਕਮਰੇ 'ਚ ਹੀ ਪੋਚਾ ਲਾਵਾਂ। ਦੇਖੀ ਬਾਜ ਤਾਂ ਨਿਕਲਦੀ ਨਹੀਂ, ਉੱਥੇ ਖੜੀ ਬੁਰੜ ਬੁਰੜ ਕਰੀ ਜਾਂਦੀ ਆ ਆਖੇ ਮੇਰੇ ਕਮਰੇ 'ਚ ਨਹੀਂ ਪੋਚਾ ਲਾਉਂਦੀ। ਮੈਂ ਲਾਉਂਗੀ ਹੁਣ ਸਾਰੇ 'ਚ ਹੀ ਲਾਉਂਗੀ, ਫਿਰ ਕੀ ਹੋ ਗਿਆ ਜੇ ਪਹਿਲਾਂ ਉੱਧਰ ਮੈਂ ਕਿਹਾ ਜਵਾਕ ਜਵੂਕ ਵੜ ਜਾਂਦੇ ਨੇ ਤਾਂ ਲਾ ਦਿਆਂ ਪੋਚਾ। ਦੇਖੀ ਜਾਣ ਕੇ ਪੈਰ ਘਸਾਏ ਨੇ, ਬਾਹਲੀ ਹੋਰ ਹਿਸਾਬ ਦੀ ਬੁੜੀ ਆ, ਇੰਨੀ ਕੀ ਆਖ ਵੀ ਐਂ ਥੋੜਾ ਕਰਦੇ ਹੁੰਦੇ ਨੇ। ਵੀ ਸਾਰੇ ਹੀ ਲਾਉਂਗੀ ਪੋਚੇ ਤਾਂ ਮੈਂ। ਮੈਨੂੰ ਤਾਂ ਹੁਣ ਮਗਰੇ ਹੀ ਆਉਂਦੀ ਆ ਫੇਰ, ਹੁਣ ਇੱਥੇ ਬੋਲੂਗੀ ਕੁਛ ਆ ਕੇ, ਆਉਂਦੀ ਹੈਗੀ ਆ ਦੇਖ ਹੁਣ ਬੋਲੂਗੀ। ਹੁਣ ਬੀਬੀ ਇੱਥੇ ਫੇਰ ਆ ਗਈ, ਕਿਵੇਂ ਆ? ਮੈਂ ਲਾਈ ਤੇ ਜਾਨੀ ਆ ਪੋਚਾ।
ਮੇਰੇ ਵਾਰੀ ਬਰੜ ਬਰੜ ਕਰੀ ਜਾਂਦੇ ਆ ਕਿਵੇਂ ਕਮਰੇ ਚ ਲਾਉਣ ਵਾਰੀ।
ਬੋੜ ਬੋੜ ਕਿੱਥੋਂ ਕਰਦੀ ਆ ਬੀਬੀ? ਮੈਂ ਤਾਂ ਊਂ ਆਖਿਆ, ਮੈਂ ਕਿਹਾ ਚੱਲ ਪਹਿਲਾਂ ਪੋਚਾ ਬੀਬੀ ਦੇ ਕਮਰੇ ਚ ਲਾ ਦੇ, ਮੈਂ ਆਹ ਗੱਲ ਆਖੀ ਆ।
ਕਰੀ ਤਾਂ ਜਾਂਦੀ ਆ। ਨਾ ਕਿ ਆਖੀ ਆ ਵੀ ਇੱਥੇ ਲਾਉਣਾ ਔਖਾ ਹੈ।
ਨਾ ਨਾ, ਲਾਉਣਾ ਤਾਂ ਕੀ ਔਖਾ ਬੀਬੀ, ਜੇ ਇਹ ਜੀ ਉੱਥੇ ਫਰਸ਼ ਹੋਈ ਇੱਥੇ ਆ, ਪੋਚਾ ਘਸਾਉਣਾ ਹੀ ਆ, ਮੈਂ ਤਾਂ ਘਸਾਈ ਜਾਨੀ ਆ। ਤੂੰ ਸਾਰਾ ਦਿਨ ਨਾ ਬੀਬੀ ਇੰਨਾ,
ਕਿਵੇਂ ਕਿਵੇਂ ਤਾਂ ਮੈਂ ਸੁਣੀ ਜਾਂਦੀ ਹਾਂ ਉੱਥੇ ਖੜੀ।
ਸਾਰਾ ਦਿਨ ਨਾ ਬੀਬੀ ਤੂੰ ਇੰਨਾ ਕਰਿਆ ਕਰ। ਦੇਖ ਲੈ ਬਾਜ ਤੇਰੀ ਨਿਕਲਦੀ ਨਹੀਂ ਹੈਗੀ।
ਬਾਅਦ ਤਾਂ ਜਾਣ ਕੇ ਠੰਡਾ ਪਾਣੀ ਪਿਆਉਂਦੀ ਆ ਮੈਨੂੰ, ਜਾਣ ਕੇ ਵੀ ਇਹਦੀ ਆਵਾਜ਼ ਨਾ ਨਿਕਲੇ, ਮੈਨੂੰ ਸੁਣੇ ਨਾ ਕੋਈ ਗੱਲ।
ਤੂੰ ਨਾ ਬੋਲ ਇੰਨਾ, ਤੇਰਾ ਜ਼ਿਆਦਾ ਗਲਾ ਖਰਾਬ ਹੋ ਜੂ। ਜਾਣ ਕੇ ਤੇਰਾ ਗਲ ਜ਼ਿਆਦਾ ਖਰਾਬ ਹੋ ਜਾਊਗਾ। ਨਾ ਇੰਨਾ ਬੋਲ ਬੀਬੀ, ਤੂੰ ਬਹਿ ਜਾ, ਕੋਈ ਨਹੀਂ, ਤੈਨੂੰ ਕਮਰਾ ਸਾਫ਼ ਕੀਤਾ ਮਿਲ ਜੂਗਾ, ਬਹਿ ਜਾ ਕੋਈ ਨਹੀਂ। ਆ ਮੈਂ ਲਾਈ ਜਾਨੀ ਆ ਪੋਚੇ ਪੂਚੇ, ਕੋਈ ਨਹੀਂ।
ਲਾਈ ਕਿਹੜੇ ਜਾਂਦੀ ਆ, ਬਰੜ ਬਰੜ ਕਰਦੀ ਆ।
ਨਹੀਂ ਕਰਦੀ ਹੁਣ ਬਰੜ ਬਰੜ। ਪਾਸੇ ਹੋ ਜਾ ਕੇ ਦੇਖੀ ਕਿਤੇ ਗੇਟ ਗੂਟ ਨਾ ਵੱਜੇ ਤੇਰੇ, ਪੋਚੇ ਲਾ ਦਿਆਂ ਮੈਂ ਕਿਰਾ।
ਤੈਨੂੰ ਤਾਂ ਪੋਚੇ ਨੀ ਲਾਉਣੇ ਆਪਦੇ ਵਾਸਤਾ ਨਹੀਂ, ਇੱਕ ਪੜ੍ਹੀ ਆ ਬਸ ਵੀ ਮੈਂ ਪੜ੍ਹੀ ਲਿਖੀ ਆ।
ਕੀ ਹੋ ਗਿਆ ਬੀਬੀ, ਬੋਲੀ ਨਹੀਂ ਆ? ਬੀਬੀ, ਕੀ ਹੋ ਗਿਆ, ਬੋਲੀ ਨਹੀਂ?
ਉਹ ਉਹ ਤੇਰੀ ਮੰਮੀ ਪੋਚੇ ਨੀ ਲਾਉਂਦੀ ਮੇਰੇ ਕਮਰੇ 'ਚ, ਆਪਦੇ ਚਲਾ ਲੈਂਦੀ ਹੈ।
ਅੱਛਾ।
ਐ
ਚਲੋ ਤੁਸੀਂ ਤੂੰ ਚੁੱਪ ਕਰ ਜਾ ਬੀਬੀ।
ਮੈਂ ਤਾਂ ਚੁੱਪ ਕਰ ਜਾਂਦੀ ਹਾਂ ਤੇਰੇ ਆਖੇ ਪੁੱਤ।
ਔਰ ਉਹਦਾ ਜੇ ਡੈਡੀ ਨੂੰ ਪਤਾ ਲੱਗ ਗਿਆ, ਕਲੇਸ਼ ਪਊਗਾ ਤਾਂ ਇਹ ਤੇਰਾ ਗਲ ਖਰਾਬ ਹੋ ਰਿਹਾ, ਡੈਡੀ ਆਖੂਗਾ ਲੜਨ ਵਾਲੀ ਹੋਇਆ ਗਾ।
ਹਾਂ, ਚੰਗਾ ਪੁੱਤ, ਚੱਲ ਮੈਨੂੰ ਜਵਾਕ ਛੋਟਾ ਜਿਹਾ ਸਮਝਾਉਂਦਾ ਹੈ।
ਉਹ ਨਾਲੇ ਉਹ ਦੋਨੇ ਲੜਨਗੇ, ਨਾਲੇ ਹੋਰ ਘਰੇ ਕਲੇਸ਼ ਪਊ ਬੀਬੀ।
ਚੰਗ ਚੰਗਾ ਪੁੱਤ। ਹਾਂ, ਉਹ ਲਾ ਹੋਰ ਉਹ ਨਾ ਕਿਤੇ ਕੁੱਟ।
ਨਾਲੇ ਤੇਰਾ ਗਲ ਖਰਾਬ ਹੋ ਰਿਹਾ ਬੀਬੀ, ਤੈਨੂੰ ਗੋਲੀ ਲਿਆ ਕੇ ਦੇਵਾਂ ਮੈਂ?
ਹਾਂ, ਲਿਆ ਪੁੱਤ, ਲਿਆ ਦੇ ਕੋਈ।
ਲਿਆਉਣਾ ਹੈ ਗੋਲੀ।
ਸ਼ਾਬਾਸ਼, ਇਹੀ ਸਿਆਣਾ ਜਵਾਕ।
ਭਾਂਡੇ ਤਾਂ ਗਏ ਮਾਂਜੇ ਕੇ, ਕੰਮ ਗਿਆ ਨਿਬੜ। ਹੁਣ ਗੈਸ ਸਾਫ਼ ਕਰਦੇ ਆ ਫਟਾਫਟ ਕੇ। ਚੱਲ ਇਹ ਵੀ ਹੋ ਜੇ ਤਾਂ ਕੰਮ ਵਧੀਆ।
ਪਾਲੀ।
ਹਾਂ, ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਅੱਛਾ, ਕਿਵੇਂ ਸੀ?
ਤੇ ਰੋਟੀ ਰੋਟੀ ਬਣਾ ਲਈ?
ਰੋਟੀ ਕਿੱਥੋਂ ਬਣਾ ਲਈ, ਹਜੇ ਬਣਾਉਣੀ ਹੈ ਰੋਟੀ। ਆ ਮੈਂ ਪਹਿਲੇ ਪੋਚੇ ਲਾ ਕੇ ਹਟੀ, ਪੋਚੇ ਮੇਰੇ ਦੂਰੀ ਹਰ ਲਾਉਣੇ ਪਏ, ਮੇਰਾ ਕੰਮ ਵੱਧ ਜਾਂਦਾ ਗਾ, ਇੱਕ ਵਾਰੀ ਤਾਂ ਮੈਂ ਕਰ ਨਹੀਂ ਸਕਦੀ।
ਕਿਉਂ, ਜਵਾਕਾਂ ਡੋਲਦਾ ਕੁਛ?
ਜਵਾਕਾਂ ਨੇ ਕਡੋਲ ਤਾਂ ਬੀਬੀ ਸਿਆਣੀ ਬਿਆਣੀ ਹਲੇ ਮੈਂ ਪੋਚੇ ਲਾਈ ਜਾਂਦੀ ਸੀ ਆਪਣੇ ਵਾਲੇ ਕਮਰੇ 'ਚ, ਆ ਕੇ ਜਾਣ ਕੇ ਪੈਰ ਘਸਾਉਣ ਲੱਗ ਗਈ ਤੇ ਜਾਣ ਕੇ ਪੱਖਾ ਬੰਦ ਕਰਤਾ। ਉੱਤੇ ਸਮਾਰ ਕੇ ਲਿਬੜੇ ਗਾਰੇ ਦੇ ਪੈਰ ਘਸਾਤੇ ਬੀਬੀ ਨੇ ਲਿਆ ਕੇ। ਫਿਰ ਕਿਉਂ, ਮੇਰੇ ਦਿਮਾਗ ਨੂੰ ਕੀ ਹੋਇਆ?
ਪਾਲੀ, ਤੇਰਾ ਦਿਮਾਗ ਤਾਂ ਠੀਕ ਹੈ?
ਦਿਮਾਗ ਤਾਂ ਠੀਕ ਆ ਮੇਰਾ।
ਉਹ ਸਿਆਣੀ ਬਹਿਣੀ, ਉਹ ਪੈਰ ਖਸਾਊ ਯਾਰ।
ਐਵੇਂ ਲੱਗਦਾ ਹੈ, ਤੇਰੇ ਮਗਰੋਂ ਬਾਹਲਾ ਕੁਛ ਕਰਦੀ ਹੈ ਮੇਰੇ ਨਾਲ, ਸਾਰਾ ਕੰਮ ਮੇਰਾ ਵਿਗਾੜ ਦਿੰਦੀ ਕੀਤਾ ਕਤਾਇਆ।
ਪਾਲੀ, ਮੈਂ ਤੈਨੂੰ ਐਂ ਕਹਿਣਾ, ਤੁਹਾਡਾ ਲੜਨ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਸਾਨੂੰ ਦੋਨਾਂ ਨੂੰ।
ਹਾਂ। ਹਾਂ। ਨਾ, ਮੈਂ ਕਦੋਂ ਕਹਿਣੀ ਆ, ਮੈਂ ਤਾਂ ਉਹੀ ਨਹੀਂ ਲੜ ਕੇ ਰਾਜੀ। ਬੀਬੀ ਆ ਫਿਰ ਮੈਨੂੰ ਕਹਿੰਦੀ, ਮੈਂ ਤੈਨੂੰ ਹੋਰ ਵੀ ਦੱਸਦੀ ਆ, ਲੜਿਓ ਤਾਂ ਹੈ ਨਾ ਮੇਰੇ ਨਾਲ। ਮੈਨੂੰ ਕਹਿੰਦੀ ਲੈ ਤੂੰ ਮੇਰੇ ਕਮਰੇ 'ਚ ਪੋਚਾ ਲਾਉਂਦੀ ਲਾਉਂਦੀ ਕਿਉਂ ਨਹੀਂ? ਸਾਰੇ ਤੇ ਮੈਂ ਪੋਚੇ ਲਾ ਕੇ ਆਈ ਸਾਰੇ ਕਮਰੇ 'ਚ।
ਫਿਰ ਤੂੰ ਲਾਇਆ ਨਹੀਂ ਹੋਣਾ, ਫੇਰ ਹੀ ਆਖਿਆ ਉਹਨੇ।
ਲੈ ਲਾਇਆ ਕਿਉਂ ਨਹੀਂ? ਅੱਜ ਮੈਂ ਇਸ ਕਮਰੇ 'ਚ ਪਹਿਲਾਂ ਲਾਉਣ ਲੱਗ ਗਈ, ਮੈਂ ਕਿਹਾ ਫਿਰ ਜਵਾਕ ਵੜ ਜਾਂਦੇ ਨੇ, ਮੈਂ ਕਿਹਾ ਚੱਲ ਪਹਿਲਾਂ ਲਾ ਦੇ, ਸੁੱਕ ਜੂ ਕਮਰਾ ਪੱਖਾ ਛੱਡ ਕੇ। ਕਹਿੰਦੀ ਹਾਂ ਹਾਂ ਪਹਿਲਾਂ ਮੇਰੇ ਕਮਰੇ 'ਚ ਜਾ। ਫਿਰ ਮੈਂ ਵਿਚਾਲੇ ਛੱਡ ਕੇ ਉਸ ਕਮਰੇ 'ਚ ਗਈ।
ਜਦੋਂ ਤੈਨੂੰ ਐ ਪਤਾ ਹੈ ਬੀਬੀ ਬੋਲਦੀ ਹੈ, ਤੂੰ ਪਹਿਲਾਂ ਕਮਰੇ 'ਚ ਹੀ ਬੀਬੀ ਵਾਲੇ 'ਚ ਪੋਚਾ ਲਾਇਆ ਕਰ। ਤੈਨੂੰ ਇੰਨਾ ਇਸ ਗੱਲ ਦਾ ਤਾਂ ਪਤਾ ਹੀ ਹੈ।
ਲੈ ਲਾਉਣੀ ਆ ਹੁਣ ਮੈਂ, ਲਾਉਂਦੀ ਕਿਉਂ ਨਹੀਂ? ਸਾਰੇ ਲਾਉਣੀ, ਅੱਜ ਹੀ ਲੱਗੀ ਸੀ ਲਾਉਣ। ਹਰੇਕ ਕੰਮ 'ਚ ਮੇਰੀ ਨੋਕਾ ਟੋਕੀ ਕਰਨੀ ਕਰਨੀ ਆ ਉਹਨੇ।
ਤੂੰ ਸੁਣਾ, ਮੜੀਆਂ ਨਿੱਕੀ ਨਿੱਕੀਆਂ ਗੱਲਾਂ ਪਿੱਛੇ ਚਿੜਕਿੜ ਕਿੜਕਿੜ ਕਰੀ ਜਾਂਦੇ, ਕੋਈ ਗੱਲ ਨਾ ਕਹਾਣੀ। ਚੱਲ
ਲੈ ਮੈਂ ਤਾਂ ਕਦੋਂ ਕਿੜਕਿੜ ਕਰਦੀ ਆ, ਰੋਟੀ ਬਣਾਉਣੀ ਹੈ ਬਸ, ਮੈਂ ਗੈਸ ਗੂਸ ਸਾਫ਼ ਕਰ ਦਿਆਂ।
ਬਣਾ ਲਾ ਰੋਟੀ, ਭੁੱਖ ਬਹੁਤ ਲੱਗੀ ਪਈ ਹੈ, ਦੁਪਹਿਰਾ ਆ ਗਿਆ ਯਾਰ। ਹਾਏ ਤੂੰ।
ਮਾੜਾ ਕੁ ਤੁਸੀਂ ਕਹਿ ਕੇ ਤਾਂ ਵੇਖਿਓ ਬੀਬੀ ਨੂੰ, ਬੀਬੀ ਨਾ ਇੰਨਾ ਕਰਿਆ ਕਰ, ਤੂੰ ਕਹਿ ਕੇ ਵੇਖੀ, ਤੈਨੂੰ ਪਤਾ ਲੱਗ ਜੂ ਤੈਨੂੰ ਕੁਛ ਕਹਿੰਦੀ ਹੈ ਕਿ ਨਹੀਂ।
ਚੱਲ ਮੈਂ ਕਹਿ ਦੂੰਗਾ, ਚੰਗਾ ਚੰਗਾ ਚੰਗਾ, ਰੋਟੀ ਰੋਟੀ ਬਣਾ ਲਾ, ਹੁਣ ਦੁਪਹਿਰਾ ਆ ਗਿਆ।
ਹਾਂ, ਇੱਕ ਵਾਰੀ ਕਿਹੋ ਸਹੀ ਜ਼ਰੂਰ। ਰੋਟੀ ਮੈਂ ਬਣਾਉਣੀ ਹੈ, ਮਾੜਾ ਬੀਬੀ ਨੂੰ ਕਹੋ। ਜੇ ਹੁਣ ਇਹਨੂੰ ਕਿਹਾ ਤਾਂ ਹੈ, ਜੇ ਆਖੇ ਲੱਗੂਗਾ ਕਹੂਗਾ, ਪਰ ਇਹ ਕਿੱਥੋਂ ਕਹਿੰਦਾ। ਕਹਿਣਾ ਸੀਗਾ ਆਪਾਂ ਕਹੇ ਤਾਂ ਕੇਰਾ, ਫਿਰ ਦੇਖਦੇ ਆ, ਜੇ ਨਹੀਂ ਕਹਿੰਦਾ ਤਾਂ ਫਿਰ ਮੈਂ ਫੇਰ ਗੱਲ ਕਰੂੰ ਇਹਦੇ ਨਾਲ।
ਬੀਬੀ, ਆ ਲੈ ਪ- ਗੋਲੀ।
ਹਾਂ ਪੁੱਤ। ਗੋਲੀ ਲਿਆਇਆ?
ਆ ਨਾਲੇ ਪਾਣੀ।
ਪਾਣੀ ਠੰਡਾ ਤਾਂ ਨਹੀਂ?
ਨਹੀਂ ਨਹੀਂ, ਠੀਕ ਜੀ, ਲਿਆ ਮੈਂ। ਲੈ ਲਾ। ਚੱਲ ਮੈਂ ਜਾਨਾ।
ਜਵਾਕ ਤਾਂ ਇੰਨਾ ਸਿਆਣਾ ਹੈ। ਨੂੰਹ ਪੁੱਤ ਮੈਨੂੰ ਨੀ ਲਿਆ ਕੇ ਦਿੰਦੇ ਗੋਲੀ, ਇਹ ਲਿਆ ਕੇ ਦਿੰਦਾ ਪੋਤਾ ਮੇਰਾ।
ਲੈ ਪਸ਼ੂ ਨਵਾ ਦੇ ਮੰਮੀ ਛੱਡ ਕੇ ਕਿਹਾ, ਇਹ ਤਾਂ ਪਈ ਹੈ ਬੀਬੀ ਤਾਂ ਮੰਜੇ ਤੇ।
ਜੋ ਕੋਈ ਬਿੰਦ ਕੁ ਮਗਰੋਂ ਮੁੱਤ ਛੱਡ ਦਿੰਦੀ ਹੈ, ਬਿੰਦ ਕੁ ਮਗਰੋਂ ਬੰਦ ਕਰਦੀ ਹਾਂ ਮੈਂ। ਹੁਣ ਤਾਂ ਇਹ ਪਸ਼ੂ ਨੂੰ ਐਨ ਦੁਬਾਰੇ ਦੁਬਾਰੇ ਲੱਗ ਜਾਂਦੀ ਹੈ।
ਬੈਠ ਬਾਕੀ।
ਲੈ ਦੇਖੀ ਆਹ ਕਰਤੀ ਮੋਟਰ ਬੰਦ, ਆਏਂ ਕਰਦੀ ਫਿਰ ਮੈਂ ਹੁਣ ਕਾਹਦੇ ਨਾਲ ਪਸ਼ੂ ਨਵਾਵਾਂ?
ਬਿੰਦਕ ਤੋਂ ਬਿੰਦਕ ਤੋਂ ਛੱਡ ਲੈਂਦੀ ਆ ਮੋਟਰ।
ਮੈਂ ਤੈਨੂੰ ਰੋਟੀ ਪਕਾਉਣ ਨੂੰ ਆਖਿਆ ਸੀਗਾ, ਪਸ਼ੂ ਨਵਾਈ।
ਤੁਸੀਂ ਤਾਂ ਰੋਟੀ ਪਕਾਉਣ ਨੂੰ ਆਖਿਆ ਸੀ, ਹੁਣ ਤਾਂ ਤੁਸੀਂ ਅੱਖੀ ਵੇਖ ਲਓ ਆਪਦੇ।
ਕੀ ਅੱਖੀ ਦੇਖ ਲੈ?
ਵੇਖੀ ਲੈ, ਬੀਬੀ ਨੇ ਮੋਟਰ ਬੰਦ ਕਰਤੀ, ਮੈਂ ਪਸ਼ੂ ਕਾਹਦੇ ਨਾਲ ਨਵਾਵਾਂ?
ਉਹ ਲਾਈਟ ਉੱਡ ਗਈ ਹੋਣੀ ਆ, ਕਮਲੀ ਐ ਤੂੰ ਤਾਂ।
ਲਾਈਟ ਕਿੱਥੋਂ ਉੱਡ ਗਈ? ਤੁਸੀਂ ਤੁਹਾਨੂੰ ਦਿਸਿਆ ਨਹੀਂ ਕਿ ਕੋਲ ਸਾਹਮਣੇ ਤਾਂ ਉੱਠ ਕੇ ਉਹ ਬੰਬੀ ਕੋਲੋਂ ਆਈ ਮੋਟਰ ਬੰਦ ਕਰਕੇ ਉਹ।
ਫਾਇਦੇ ਹੀ ਕਰਿਆ, ਕੋਈ ਨੁਕਸਾਨ ਫਿਰ ਵੀ ਨਹੀਂ ਕਰਿਆ।
ਫਾਇਦਾ ਕਾਹਦਾ ਕਰੇ? ਲੈ ਫਿਰ ਆਹ ਧੁੱਪੇ ਮੱਚੀ ਜਾਂਦੇ, ਲੈ ਝੋਟੀ ਹਜੇ ਨਵਾਉਣ ਵਾਲੀ ਖੜੀ ਆ, ਪਾਣੀ ਪੀ ਜਾਂਦੀਆਂ, ਵਿਚਾਲੇ ਖੜੀਆਂ ਨੇ।
ਉਹ ਪਾਣੀ ਦੀ ਡੱਗੀ ਭਰੀ ਪਈ ਆ, ਉਹਦੇ ਨਾਲ ਨਮਾ ਦੇ।
ਤੇ ਨਵਾ ਦੇ ਉੱਥੇ, ਮੈਂ ਇੰਨੇ ਟੱਕਰਾਂ ਕਿਵੇਂ ਮਾਰਨਾ? ਇੱਥੇ ਪੈਪ ਨਾਲ ਨਵਾਉਣੀਆਂ ਸੌਖੀਆਂ ਸੀ, ਫਿਰ ਮੈਂ ਰੋਟੀ ਬਣਾਉਣੀ ਆ, ਫਿਰ ਐਂ ਕਵੇਲਾ ਹੁੰਦਾ ਮੈਨੂੰ ਕੰਮਾਂ ਤੋਂ।
ਉਹ ਮੈਂ ਛੱਡ ਦਿੰਦਾ, ਚੰਗਾ ਕਲੇਸ਼ ਨਾ ਪਾ, ਮੋਟਰ ਛੱਡ ਦਿੰਦਾ ਮੈਂ।
ਛੱਡ ਦੇ ਨੇ ਮੋਟਰ, ਮੋਟਰ ਛੱਡੋ, ਮੈਂ ਪਸ਼ੂ ਨਵਾਵਾਂ, ਆਏਂ ਤਾਂ ਲੋਟ ਨਹੀਂ ਆਉਂਦਾ।
ਲਾਈਟ ਬਾਗੀ।
ਲਾਈਟ ਕਿੱਥੋਂ ਵਗ ਗਈ? ਲਾਈਟ ਹੈਗੀ ਹੈਗੀ, ਬੀਬੀ ਨੇ ਬੰਦ ਕਰੀ ਆ। ਆਹ ਦੇ ਹੁਣ ਕਿਵੇਂ ਚੱਲਦੀ ਲਾਈਟ ਆ ਗਈ ਨਾ।
ਘੰਟਾ ਹੋ ਗਿਆ, ਇਹ ਪਸ਼ੂ ਨਮਾਈ ਨਹੀਂ ਗਏ।
ਨਵਾਈ ਇੰਨੀ ਆਉਣਾ ਮੱਝ ਹੀ ਰਹਿ ਗਈ, ਚਲ ਪਾਣੀ ਪੀ ਜਾਂਦੀ ਆ।
ਮੈਂ ਤੈਨੂੰ ਪਹਿਲਾਂ ਆਖਿਆ, ਮੈਂ ਕਿਹਾ ਰੋਟੀਆਂ ਰੋਟੀਆਂ ਉਹ ਮੈਂ ਖੇਤ ਜਾਣ ਮਨੀ ਖੜਾ।
ਫਿਰ ਖੇਤ ਜਾਣ ਨਾਲ ਖੜੇ ਹੋ ਕੇ ਫਿਰ ਕੀ ਹੋ ਗਿਆ? ਪਸ਼ੂਆਂ ਨੂੰ ਧੁੱਪ ਆਈ ਜਾਂਦੀ ਨੇ, ਪਿੰਡੇ ਮੱਚੀ ਜਾਂਦੇ ਇਹਨਾਂ ਦੇ, ਕੀ ਕਰਾਂ?
ਇਹ ਤਾਂ ਮਗਰੋਂ ਮਗਰੋਂ ਵੀ ਨਮਾ ਸਕਦੀ ਆ ਪਸ਼ੂ ਦਾ।
ਨਵਾ ਸਕਦੀ ਫਿਰ ਹੁਣ ਪਸ਼ੂ ਧੁੱਪੇ ਮੱਚਦੇ, ਬਿਮਾਰ ਹੋ ਜਾਣਗੇ ਧੁੱਪੇ, ਕੀ ਕਰਾਂ ਫਿਰ ਮੈਂ ਦੱਸੋ?
ਦੱਸੋ ਨਾਲੇ ਹੋਰ ਆ।
ਚੱਲ ਕਰ ਦੋ ਬੰਬੀ ਬੰਦ ਹੁਣ ਜਾ ਕੇ।
ਹਾਂ, ਹੁਣ ਬੰਦ ਕਰ ਦੇ ਹੁਣ ਮੇਰੇ ਅੱਖ ਤੋਂ। ਮੇਰੀ ਗੱਲ ਸੁਣ, ਪਾਣੀ ਦੀ ਬਚਤ ਕਰਿਆ ਕਰ ਮਾੜੀ ਮੋਟੀ। ਬੀਬੀ ਕਮਲੀ ਨਹੀਂ ਗਈ, ਤਾਂ ਬੰਦ ਕਰਿਆ ਉਹਨੇ। ਤੂੰ ਐ ਦੇਖ,
ਆਹੋ, ਮੇਰੇ ਨਾ ਕਦੇ ਸੱਸ ਸਪੋਰਟ ਲਈ ਤੂੰ ਅੱਖੀ ਵੇਖ ਕੇ ਵੀ ਫਿਰ ਵੀ ਕਹਿੰਦਾ ਮੈਂ ਜਮਾ ਨੀ ਕੁਛ ਕਹਿੰਦਾ ਕਿ
ਮੇਰੀ ਗੱਲ ਸੁਣਾ, ਪਾਣੀ ਪੀਣ ਨੂੰ ਨਹੀਂ ਮਿਲਣਾ, ਐ ਡੋਲੀ ਜਾਂਦੀ ਐ ਬਗੈਰ ਗੱਲ ਤੋਂ।
ਜੇ ਬੰਦ ਕਰਦਾ ਫਿਰ ਜਾ ਕੇ ਹੁਣ ਮੈਂ ਤੁਹਾਨੂੰ ਆਖੀ ਜਾਂਦੀ ਆ।
ਬੰਦ ਕਰ ਦੇ। ਇੱਕ ਇੰਨੀ ਖੁੱਲੀ ਪੈਪ ਲਿਆਤੀ ਨਵੀਂ, ਦੱਬੀ ਰੱਖਦੀ ਐ ਕਾਕੜਾ। ਆਇਆ ਹੁਣ ਰੋਟੀ ਲੈ ਲਾ।
ਲਾਉਣੀ ਆ ਰੋਟੀ ਆ, ਪੈਪ ਇਕੱਠੀ ਕਰਦੇ ਮੈਂ, ਫੇਰ ਆਖੇਂਗਾ ਇਹ ਤੁਲਾਤੀ ਪਸ਼ੂਆਂ ਤੋਂ।
ਕਰਦੇ ਕਰਦੇ।
ਫਿਰ ਐ ਕਰੋ, ਮੈਂ ਰੋਟੀ ਬਣਾ ਦਿੰਦੀ ਆ, ਪਸ਼ੂ ਤਾਂ ਛਾਵੇਂ ਕਰ ਦੋ ਅੰਦਰ, ਮੈਂ ਰੋਟੀ ਫਿਰ ਰੋਟੀ ਬਣਾਉਣੀ ਆ।
ਓ ਮੈਂ ਮੈਂ ਬੰਨ ਦਿੰਦਾ ਪਸ਼ੂ, ਜਾ ਰੋਟੀ ਲੈ ਲਾ, ਗੱਲ ਕਰ, ਭੁੱਖ ਬਹੁਤ ਲੱਗੀ ਪਈ।
ਚੱਲ ਬਣਾ ਲੂੰਗਾ ਪਸ਼ੂ ਆ, ਪੈਪ ਇਕੱਠੀ ਕਰਦੇ ਆ।
ਬੱਚੀਆਂ ਜੀ ਬੰਨ ਗਈ ਇੱਥੇ, ਪਾਣੀ ਪਾ ਪਾ ਕੇ ਚਿੱਕੜੀ ਚਿੱਕੜ ਕਰਤਾ, ਕੱਪੜੇ ਵੀ ਜੜ ਵਰਤੀ ਕੱਪੜਿਆਂ ਦੀ ਤੇ ਘਾਹ ਕਰਦੀਆਂ ਕਦੇ ਇਹ ਸੱਟ ਮਰਵਾਉਣਗੀਆਂ ਵਛੜੀਆਂ ਜੀ। ਬੰਦ ਦੇ ਨਾ ਦਵਾ ਦਾ। ਰੋਟੀਆਂ ਨੂੰ ਆਖਿਆ ਰੋਟੀਆਂ ਲਾ ਲਾ, ਹਜੇ ਹੁਣ ਕੱਪੜੇ ਧੋਣ ਲੱਗੀ ਮੈਨੂੰ ਲੱਗਦਾ, ਉਹ ਫਿਰਦੇ ਚਾਦਰਾਂ ਪਾਉਂਦੀ। ਓਏ ਆ ਜਾ ਉਰੇ ਤੂੰ ਵੀ ਹੁਣ। ਬੀਬੀ, ਅੱਜ ਪਈ ਕਦੋਂ ਤੂੰ?
ਹਾਂ ਪਈਆਂ, ਮੈਂ ਗੋਲੀ ਲੈ ਲਈ, ਬਿਨਾਂ ਰੋਟੀ ਖਾਧੀ ਤੇ ਮੇਰਾ ਗ- ਮੇਰਾ ਗਲ ਵਾ ਫੜਿਆ ਪਿਆ, ਠੰਡਾ ਪਾਣੀ ਤਾਂ ਬਾਹਲਾ ਰੱਖਦੀ ਆ, ਪਰ ਪਰ ਡੋਂਗੇ ਉਹਦੇ ਵਿੱਚ ਸਿੱਟੀ ਜਾਂਦੀ ਆ।
ਗੋਲੀ ਕਾਹਦੀ ਲੈ ਲਈ ਤੈਂ? ਬਰਫ ਦੇ ਹਨਾ।
ਹੋਰ ਆ ਬਾਹਲਾ ਠੰਡਾ, ਉਹ ਮੇਰਾ ਗਲ ਫੜ ਲਿਆ।
ਉਹ ਮੈਂ ਵੀ ਦੋ ਤਿੰਨ ਵਾਰੀ ਆਖਿਆ ਮਾਂ, ਉਹ ਹਟਦੀ ਨਹੀਂ, ਉਹ ਆਪ ਠੰਡਾ ਪੀਂਦੀ ਹੈ, ਦੂਜੇ ਨੂੰ ਮਾਰੀ ਜਾਂਦੀ ਹੈ।
ਹੂੰ। ਹੋਰ ਆ ਗਲ ਫੜ ਲਿਆ ਮੇਰਾ ਤਾਂ।
ਤੇ ਮੁੰਡੇ ਨੇ ਮੈਨੂੰ ਗੋਲੀ ਲਿਆ ਕੇ ਦਿੱਤੀ ਆ ਡਾਕਟਰ ਤੋਂ।
ਗੋਲੀ ਲਿਆ ਕੇ ਦਿੱਤੀ?
ਗੋਲੀ ਲਿਆ ਕੇ ਦਿੱਤੀ ਮੁੰਡੇ ਨੇ, ਉਹ ਮੈਂ ਬਿਨਾਂ ਉਸ ਤੋਂ ਖਾ ਲਈ।
ਕਾਸ ਤੋਂ?
ਰੋਟੀ ਰੋਟੀ ਤੋਂ।
ਉਹ ਰੋਟੀ ਦਾ ਮੈਂ ਉਹ ਕੰਮ ਤਾਂ ਠੱਪ ਠੱਪ ਹੋ ਕਰਦੀ ਤੁਰੀ ਫਿਰਦੀ ਐ, ਨਹੀਂ ਵੀ ਤੜਕੇ ਪਹਿਲਾਂ ਰੋਟੀਆਂ ਲਾ ਲਾਂ, ਧੁੱਪ ਚੜ ਜਾਂਦੀ ਐ।
ਉਹ ਮੈਂ ਐ ਲੈ ਲਈ, ਮੈਂ ਮੇਰਾ ਗਲਾ ਵਾਲਾ ਖਰਾਬ ਹੋ ਰਿਹਾ ਸੀ, ਮੈਂ ਕਿਹਾ ਲੈ ਠੀਕ ਹੋ ਜੂੰਗੀ।
ਫਿਰ ਗੋਲੀ ਤੂੰ ਦੇਖਣਾ ਸੀ ਉਦੋਂ, ਤੂੰ ਮਾੜਾ ਜਿਹਾ ਹੋਰ ਖੜ ਜਾਂਦੀ ਦਸ ਵੀਹ ਮਿੰਟ।
ਉਹ ਮੈਂ ਵੀ ਯਾਦ ਹੀ ਨਾ ਕਰੀ, ਮੈਂ ਕਹਿੰਦਾ ਵੀ ਰੋਟੀ ਤੋਂ ਪਹਿਲਾਂ ਨੀ ਗੋਲੀ ਲੈਣੀ।
ਉਹਦਾ ਚੱਲ ਗੱਲ ਹੋਈ ਮਾਂ, ਤੂੰ ਮੈਨੂੰ ਮੈਨੂੰ ਆਇਆ ਸੀ ਜਦੋਂ ਮੈਂ ਉਧਰੋਂ ਆਉਂਦਾ ਸੀਗਾ, ਤੂੰ ਮੋਟਰ ਕਾਹਤੋਂ ਬੰਦ ਕਰੀ ਸੀ?
ਹੂੰ। ਉਹ ਤੜਕੇ ਹੀ ਲੱਗੀ ਸੀ ਪਸ਼ੂ ਨਵਾਉਣ, ਮੈਂ ਕਿਹਾ ਰੋਟੀਆਂ ਲਾ ਲੂੰਗੀ ਬਿੰਦੇ ਚਿੱਟੇ, ਦੂ- ਦੂਜੀ ਵਾਰ ਲੱਗੀ ਹੈ ਪਸ਼ੂ ਨਵਾਉਣ।
ਅੱਛਾ।
ਪਾਣੀ ਬਾਹਲਾ ਡੋਲਦੀ ਹੈ।
ਪਾਣੀ ਤੇ ਚੱਲ ਆਪਾਂ ਮੰਨਦੇ ਆ ਗੱਲ ਵੀ ਪਾਣੀ ਬਾਹਲਾ ਡੋਲਣਾ ਮਾੜਾ ਹੈ।
ਹੂੰ।
ਮਾਂ ਮਾੜੀਆਂ ਮਾੜੀਆਂ ਗੱਲਾਂ ਖਾਤਰ ਤੂੰ ਵੀ ਨਾ ਤੂੰ ਮੋਟਰ ਨਾ ਬੰਦ ਕਰਨਾ ਸੀਗਾ, ਫਿਰ ਐਵੇਂ ਮਾੜੀ ਮਾੜੀ ਗੱਲ ਤੋਂ ਕਲੇਸ਼ ਜ਼ਿਆਦੇ ਪੈ ਜਾਂਦਾ। ਮੈਨੂੰ ਹਾਏ ਕਿੰਨੀਆਂ ਵਾਰੀ ਉਹਨਾਂ ਨੇ ਕਿਹਾ, ਮੈਂ ਜਾਣ ਕੇ ਨਹੀਂ ਦੱਸਦਾ ਤੈਨੂੰ।
ਤੂੰ ਤਾਂ ਆਪ ਉਸੇ ਦੀ ਸੁਣਨ ਲੱਗ ਗਿਆ ਹੁਣ, ਅੱਗੇ ਚੰਗਾ ਭਲਾ ਸੀ ਤੂੰ।
ਲੈ ਮੈਂ ਤੂੰ ਤਾਂ ਹੁਣ ਮੈਨੂੰ ਵੀ ਐ ਕਹਿਣ ਲੱਗੀ, ਕਹਿੰਦੀ ਉਹਦੀਆਂ ਸੁਣਨ ਲੱਗ ਗਿਆ। ਲੈ ਹੁਣ ਮੈਂ ਉਹਦੀਆਂ ਸੁਣਾ ਕਿ ਮੈਂ ਤੇਰੀਆਂ ਸੁਣਾ? ਜੇ ਉਹਦੀਆਂ ਸੁਣਦਾ ਤਾਂ ਉਹ ਕਹਿੰਦੇ ਤੂੰ ਤੇਰੀ ਮਾਂ ਦੀਆਂ ਸੁਣਦਾ, ਜੇ ਮੈਂ ਤੇਰੀਆਂ ਸੁਣਦਾ ਫਿਰ ਉਹ- ਉਹ ਤੂੰ ਕਹਿੰਦੀ ਆ। ਗੱਲ ਦੱਸ ਮੈਂ ਕਿੱਧਰ ਜਾਵਾਂ ਹੁਣ?
ਫਿਰ ਉਸੇ ਦੀ ਸੁਣੋ ਤਾਂ ਰੋਟੀ ਖਾਣੀ ਹੈ ਭਾਈ ਤੇ।
ਲੈ ਮੈਂ ਇਹ ਕਿੱਧਰ ਨੂੰ ਗਈ ਗੱਲ ਵੀ।
ਹੋਰ ਫਿਰ।
ਹੂੰ। ਚੱਲ ਮੈਂ ਰੋਟੀ ਦਾ ਪਤਾ ਲੈਣਾ, ਫਿਰ ਰੋਟੀ ਲਿਆ ਕੇ ਦਿੰਦਾ ਤੈਨੂੰ।
ਚੰਗਾ, ਲੈ ਲੈ ਪਤਾ ਜੇ ਪਕਾ ਲਈਆਂ ਹੋਣੀਆਂ, ਅਜੇ ਕਿਹੜਾ ਪੱਕੀਆਂ ਹੋਣੀਆਂ।
ਹਾਂ।
ਲੈ, ਆਟਾ ਤਾਂ ਗੁੰਨ ਲਾ ਕਰਨ ਵੰਨ ਆਈ ਨੀ ਪਤਾ ਇੱਧਰ। ਹਾਂ।
ਤੈਨੂੰ ਮੇਰੀ ਗੱਲ ਸੁਣ, ਤਿੰਨ ਵਾਰੀ ਕਹਤਾ ਮੈਂ ਤੈਨੂੰ ਰੋਟੀ ਨੂੰ, ਹਜੇ ਤੈਨੂੰ ਰੋਟੀ ਨਹੀਂ ਬਣੀ ਭਾਜੀ ਤੇ।
ਹਾਂਜੀ। ਰੋਟੀ ਹੁਣ ਆਟਾ ਗੁੰਨੀ ਆ ਨੀ ਯਾਰ, ਕੰਮ ਨਿੱਕੇ ਨਿੱਕੇ ਮਾੜੇ ਮਾੜੇ ਨੇ ਕਿੰਨੇ ਵੱਜ ਜਾਂਦੇ ਨੇ। ਧੁੱਪ ਮੈਨੂੰ ਵੀ ਧੁੱਪੇ ਕਰਨੇ ਔਖੇ ਨੇ, ਤੁਸੀਂ ਤਾਂ ਕਹਿ ਦਿੰਦੇ ਹੋਗੇ।
ਨਾ ਮੈਨੂੰ ਤਾਂ ਕਹੀ ਸੀ, ਕਹਿੰਦੀ ਤੂੰ ਪਸ਼ੂ ਬੰਨ੍ਹ ਤੇ ਮੈਂ ਰੋਟੀ ਪਕਾਉਣੀ ਆ। ਮੈਂ ਪਸ਼ੂ ਬੰਨਣ ਲੱਗ ਗਿਆ, ਤੂੰ ਆਪਦੇ ਕੱਪੜੇ ਧੋਣ ਲੱਗ ਗਈ।
ਕੱਪੜੇ ਧੋਤੇ ਪਏ ਸੀ, ਬਸ ਸੁੱਕਣੇ ਪਾਉਣੇ ਸੀ, ਸੁੱਕਣੇ ਪਾ ਕੇ ਮੈਂ ਆਟਾ ਗੁੰਨਣ ਲੱਗ ਗਈ, ਸਬਜ਼ੀ ਗਰਮ ਧਰੀ ਪਈ ਹੈ, ਬਸ ਹੁਣ ਮੈਂ ਰੋਟੀ ਲਾ ਦੇਣੀ ਹੈ। ਕਿੱਡੀ ਕੀ ਗੱਲ ਹੈ ਰੋਟੀ ਦੀ?
ਰੋਟੀ ਲਾ ਨਹੀਂ ਨਾ ਮੇਰੀ ਗੱਲ ਗੱਲ ਹੀ ਨਹੀਂ ਰੋਟੀ ਦੀ। ਬੀਬੀ ਨੇ ਗੋਲੀ ਲੈ ਲਈ, ਬਿਨਾਂ ਰੋਟੀ ਤੋਂ ਲੈ ਲਈ। ਲੈ ਤੈਨੂੰ ਪਤਾ ਕਿ ਗੋਲੀ ਖਰਾਬੀ ਕਰ ਸਕਦੀ ਕੋਈ?
ਗੋਲੀ ਖਰਾਬੀ ਕਰ ਸਕਦੀ ਹੈ, ਮੈਂ ਤਾਂ ਨੀ ਉਹਨੂੰ ਆਖਿਆ ਵੀ ਖਾਲੀ ਪੇਟ ਗੋਲੀ ਲੈ, ਉਹ ਬਿਸਕੁਟ ਖਾ ਲੈਂਦੀ ਦੋ ਤੇ ਬੇਹੀ ਰੋਟੀ ਪਿੱਛੇ ਉਹ ਖਾ ਕੇ ਲੈ ਲੈਂਦੀ।
ਉਹਦਾ
ਗੋਲੀ ਲੈਣੀ ਸੀ, ਰੋਟੀ ਖਾ ਕੇ ਬਿਸਕੁਟ ਖਾ ਲੈਂਦੀ।
ਉਹਦਾ ਤੂੰ ਦੇਖਣਾ ਜਾਂ ਜਵਾਕ ਨੇ ਦੇਖਣਾ ਸੀ, ਉਹਨੂੰ ਫ- ਫੜਾਉਂਦੇ ਕੁਛ।
ਦੇਖ ਲੈ, ਨਾ ਤਾਂ ਖ- ਫਾਇਦਾ ਕਰਦੇ ਆ, ਫਾਇਦੇ ਦਾ ਫਾਇਦਾ ਹੀ ਹੋ ਗਿਆ।
ਫਾਇਦੇ ਦਾ ਫਾਇਦਾ ਹੋ ਗਿਆ।
ਹਾਂ ਤੇ ਫਾਇਦਾ ਹੀ ਕਰਿਆ ਵੀ ਗੋਲੀ ਦਿੱਤੀ ਆ ਤਾਂ ਨਾ ਬੋਲਿਆ ਕਰੇ, ਉਹ ਤਾਂ ਬੋਲੀ ਬੋਲੀ ਜਾਂਦੀ, ਫਿਰ ਗੱਲ ਨੇ ਦੁਖਣਾ ਹੀ ਹੈ।
ਬੋਲੀ ਹੈਗਾ, ਪਾਣੀ ਠੰਡਾ ਪਾਇਆ ਤੇ ਬਰਫ਼ ਘੱਟ ਪਾ ਲਿਆ ਕਰ।
ਬਰਫ ਮੈਂ ਤਾਂ ਹੀ ਪਾਉ ਫਿਰ, ਪੀਣੇ ਠੰਡਾ ਪਾਣੀ ਪੀਨੇ ਨਾ ਪੀਵੇ ਉਹ।
ਐ ਮੇਰੀ ਗੱਲ ਸੁਣ, ਇੱਕ ਕੈਂਪਰ ਚ ਪਾ ਲਿਆ ਕਰ, ਦੋਨੇ ਕੈਂਪਰ ਬਰਫ਼ ਨਾਲ ਫੁੱਲ ਕਰ ਦਿੰਦੀ ਤੂੰ ਤਾਂ।
ਨਾ ਮੈਂ ਤਾਂ ਹੀ ਪਾਉਂਗੀ। ਬੋਲਨੇ ਬਾਹਲਾ ਬੋਲਦੀ ਹੈ ਨਾ, ਤੂੰ ਆਈ ਨਹੀਂ ਆਖਿਆ ਮੇਰੇ ਤੇ ਤਾਂ ਕੇ ਚੜ ਜਾਂਦੇ ਤੁਸੀਂ, ਕਹਿ ਦਿੰਦੇ ਹੋ।
ਐਂ ਪਾਉ ਨਾਲੇ
ਉਹਨੂੰ ਆਈ ਨਹੀਂ ਕਿਹਾ ਵੀ ਤੂੰ ਅੱਜ ਮੈਂ ਸਾਹਮਣੇ ਵੇਖ ਲੈ ਵੀ ਬੰਬੀ ਬੰਦ ਕਰਤੀ ਤੂੰ।
ਕਿਹਾ ਸੀ ਯਾਰ, ਹੁਣ ਮੈਂ ਦੱਸ ਕੀ ਕਹਾਂ ਫਿਰ? ਹੋਰ ਕਹਿ ਦਿੱਤਾ, ਫਿਰ ਹੋਰ ਕੀ ਕਹਾਂ? ਉਹ ਕਹਿੰਦੀ ਤੈਨੂੰ ਦੋ ਵਾਰੀ ਬਸ ਨਵਾ ਦੇ, ਕਹਿੰਦੀ ਪਹਿਲਾਂ ਫਿਰ ਨਵਾ ਕੇ ਤਾਂ ਹੁਣ ਫੇਰ ਨਵਾਈ ਜਾਂਦੀ ਹੈ।
ਕਹਿ ਤਾ।
ਤੇ ਨਵਾ ਤੇ ਗਰਮੀ ਕਿੰਨੀ ਐ, ਪਸ਼ੂ ਇੱਕ ਵਾਰੀ ਨਵਾਏ ਆ, ਦੋ ਵਾਰੀ ਤਾਂ ਕੋਈ ਨਵਾਏ ਨਹੀਂ, ਜਾਣ ਕੇ ਕਹਿੰਦੀ ਆ ਉਹ।
ਤੂੰ ਇੱਕ ਵਾਰੀ ਨਵਾ ਲਿਆ ਕਰ। ਜਾਣ ਕੇ ਕਿ ਕਹਿੰਦੇ ਨੇ ਨਵਾਏ ਹੋਣਗੇ ਦੋ ਦੋ ਵਾਰੀ।
ਨਵਾਏ ਹੋਏ ਤਾਂ ਤੂੰ ਬਾਹਲਾ ਚਿੱਕੜ ਹੋਇਆ ਉਹ ਪਤਾ ਤਾਂ ਦੇਖ ਲੈ ਦਾ।
ਚੱਕਰ ਦਾ ਹੁਣ ਪੱਕਾ ਥਾਂ, ਉਹ ਪਾਣੀ ਭੱਜਿਆ ਜਾਂਦਾ ਖਾਲੀ ਬੀਤੀ।
ਤੜਕੇ ਦੇ ਕੰਮ ਮੇਰੇ ਨਿਬੜੇ ਨਹੀਂ, ਦੋ ਵਾਰੀ ਪਸ਼ੂ ਨਵਾਉਣ ਬਹਿ ਗਈ। ਪਸ਼ੂ ਤਾਂ ਇੱਕ ਵਾਰੀ ਮਸਾਂ ਨਵਾਏ ਨੇ ਮੈਂ।
ਪਹਿਲਾਂ ਮੈਂ ਬਾਹਰੋਂ ਸੁਣ ਕੇ ਆਇਆ ਗੱਲ, ਬਾਹਰੋਂ ਕਹਿੰਦੇ ਕਹਿੰਦੇ ਤੁਹਾਡੇ ਸਾਰਾ ਦਿਨ ਮੋਟਰ ਚੱਲੀ ਜਾਂਦੀ ਰਹਿੰਦੀ ਹੈ। ਮੈਂ ਕਿਹਾ ਯਾਰ ਮੈਂ ਘਰੇ ਹੁਣ ਉਹ ਤਾਂ ਚਲਾਉਂਦੀਆਂ ਨਹੀਂ।
ਬਾਹਰਲੇ ਇਹ ਜੇ ਬਾਹਰਲੇ ਨੇ ਉਂਗਲ ਲਾਊ ਲੜਾਊ ਸਾਰਾ ਦਿਨ। ਇਹਦੇ ਬੀਬੀ ਨਾਲ ਦੇ ਹੋਣਗੇ ਸਾਰੇ, ਜਦੋਂ ਬੀਬੀ ਨਹੀਂ ਘਰੇ ਹਟਦੀ।
ਇਹਨੇ
ਮੈਂ ਤੈਨੂੰ ਦੱਸਿਆ ਵੀ ਪਹਿਲਾਂ ਪੋਚੇ ਪਿੱਛੇ ਕਰਿਆ, ਹੁਣ ਇਹਦੇ ਪਿੱਛੇ ਕਰਿਆ। ਹੁਣ ਦੇਖ ਲਈ ਦੋ ਕੁ ਮਿੰਟ ਨੂੰ ਇੱਥੇ ਅੱਜ ਚੁੱਲ੍ਹੇ ਤੋਂ ਤੂੰ ਪਾਸੇ ਹੋ, ਦੇਖੀ ਤੂੰ ਇੱਥੇ ਆ ਕੇ ਕੀ ਕੁਛ ਕਰਦੀ ਮੇਰੇ ਨਾਲ ਚੌਂਤਰੇ ਤੇ।
ਕੀ ਕੁਛ ਕਰਦੀ, ਰੋਟੀ ਲਾਉਣੀ ਨਹੀਂ ਫਿਰ ਹੋਰ ਤਾਂ ਕਹਿਣੀ ਹੈ, ਰੋਟੀ ਤਾਂ ਕਹੂਗੀ ਸਾਰੇ ਯਾਰ।
ਚੰਗਾ ਹੱਥ ਜੜਾ ਲਓ ਮੈਥੋਂ, ਮੈਨੂੰ ਆਟਾ ਗੁੰਨ ਲੈ, ਰੋਟੀ ਪਕਾਉਣੀ ਹੈ, ਵਗ ਜੂ ਪਰਾਂ।
ਪਕਾ ਲਾ ਪਕਾ ਲਾ, ਖੁੱਡਾ ਰੜੀ ਜਾਂਦਾ।
ਸਾਰਾ ਦਿਨ ਹੀ ਇਹਨਾਂ ਦੀ ਲੋਟ ਆਉਂਦੀ ਚੱਪਲ ਪੱਸੀ ਮਾਂ ਪੁੱਤਾਂ ਦੀ, ਵੀ ਐਂ ਨੀ ਵੀ ਉਹ ਕੰਮ ਤਾਂ ਕਰੀ ਜਾਂਦੀ ਹੈ, ਧੁੱਪੇ ਉਹਨੂੰ ਕਰਨਾ ਔਖਾ ਸਾਰਾ ਦਿਨ। ਬਹਿ ਜਾ ਪੁੱਤ, ਇੱਕ ਤੂੰ ਨੀ ਲੋਟ ਆਉਂਦਾ ਸਾਰਾ ਦਿਨ, ਮੈਂ ਕੀ ਕਰਾਂ।
ਇਹ ਤਾਂ ਮੈਂ ਲੱਗਦਾ ਖਾ ਕੇ ਭਾਗ ਗਿਆ। ਦੋ ਰੋਟੀਆਂ ਮੈਂ ਵੀ ਖਾਈ ਆਵਾਂ। ਪੱਕ ਪਈ ਕੁੜੇ ਰੋਟੀ?
ਲੱਗੀ ਪਈ ਆ ਬੇਬੀ, ਮਸ਼ੀਨ ਤਾਂ ਹੈ ਨੀ ਮੈਂ ਹੁਣ ਲੱਗੀ ਪਈ ਆ, ਦੇਖ ਲੱਗਦੀ ਆ ਹਜੇ ਰੋਟੀ।
ਹੂੰ। ਕਿਹੜੇ ਵੇਲੇ ਹੋ ਗਏ, ਲੋਕ ਤਾਂ ਗਿਆਰਾਂ ਵਜੇ ਚਾਹ ਕਰਦੇ ਆਪਣੀ ਰੋਟੀ।
ਬੀਬੀ ਰੋਟੀ ਹੁਣ ਮੈਂ ਕੰਮ ਕਰਕੇ ਰੋਟੀ ਪਕਾਉਣੀ ਐ।
ਤੂੰ ਪਸ਼ੂ ਨੂੰ ਮੈਂ ਹੁਣ ਤੇ ਰਹਿਣੀ ਆ ਸਾਰਾ ਦਿਨ।
ਪਸ਼ੂ ਵੀ ਤਾਂ ਨਵਾਉਣੇ ਆ ਫਿਰ ਉਹਨਾਂ ਬਿਨਾਂ ਹੁਣ ਦੁੱਧ ਚਾਹ ਦੀ ਘੁੱਟ ਕਿਵੇਂ ਕਰੋਗੇ? ਜੋ ਨਵਾਏ ਧਵਾਏ ਨਾ ਸਾਂਭੇ ਨਾ, ਫਿਰ ਉਹ ਰੋਟੀ ਕਿਵੇਂ?
ਉਹ ਖਾ ਗਿਆ ਰੋਟੀ?
ਉਹ ਕਿੱਥੋਂ ਖਾ ਗਿਆ ਰੋਟੀ? ਜੇ ਤੂੰ ਇਧਰੋਂ ਖਣੀ ਕੀ ਫੂਕਾ ਭਰੀਆਂ, ਮੇਰੇ ਨਾਲ ਲੜ ਕੇ ਉੱਡ ਗਿਆ।
ਮੈਂ ਕੀ ਫਿਰ ਨੂੰ ਤਾਂ ਰੋਟੀ ਪੁੱਛਦਾ ਸੀ, ਮੈਂ ਪਤਾ ਲੈ ਲੈ ਭਾਈ ਪਕਾ ਲਈ ਕਿ ਨਾ।
ਹਾਂ ਤੂੰ ਕਹਿੰਦੀ ਆ ਕਿ ਮੈਨੂੰ ਗੋਲੀ ਲਿਆ ਕੇ ਦੇਤੀ ਜਵਾਕ ਨੇ। ਤੈਨੂੰ ਕਾਹਦੀ ਗੋਲੀ ਦੇਤੀ ਜਵਾਕ ਨੇ? ਜਿਹੜੀ ਤੂੰ ਗੋਲੀ ਆਖੀ ਸੀ ਉਹਨੇ ਡਾਕਟਰ ਤੋਂ ਲਿਆ ਕੇ ਦੇਤੀ ਕਹਿ ਕੇ।
ਫਿਰ ਗੋਲੀ ਤਾਂ ਇਹਨੇ ਤਾਂ ਠੀਕ ਲਿਆਂਦੀ ਸੀ, ਰੋਟੀ ਤੋਂ ਬਿਨਾਂ ਲੈ ਲਈ ਮੈਂ।
ਆ ਫਿਰ ਤੂੰ ਸਿੱਧਾ ਕਹਿ ਵੀ ਭਾਈ ਮੈਂ ਭੁੱਖੀ ਬਣ ਲੈ ਲਈ। ਤੈਨੂੰ ਮੈਂ ਆਖਿਆ ਸੀ ਬੇਹੀ ਰੋਟੀ ਪਈ ਸੀ ਉਹ ਖਾ ਲੈਂਦੀ, ਬਿਸਕੁਟ ਪਏ ਸੀ ਉਹ ਖਾ ਕੇ ਗੋਲੀ ਲੈ ਲੈਂਦੀ।
ਹਾਂ,
ਤੂੰ ਤਾਂ ਭੁੱਖੀ ਭਾਣੀ ਨੇ ਲੈ ਲਈ।
ਮੈਂ ਕਿਹਾ ਉਹ ਗੋਲੀ ਪਹਿਲਾਂ ਨਹੀਂ ਨਾ ਲੈਣੀ ਚਾਹੀਦੀ।
ਕੋਈ ਨੀ ਬਹਿ ਜਾ ਦਸ ਮਿੰਟ, ਰੋਟੀ ਬਣੀ ਜਾਂਦੀ ਆ ਹਜੇ, ਪਕਾ ਲੈਣ ਦੇ ਮੈਨੂੰ ਰੋਟੀ।
ਚੱਲ ਪਕਾ ਲਾ ਜਿੱਥੇ
ਲੈ ਰੋਟੀਆਂ ਨੀ ਪਕਾਉਣ ਦਿੰਦੇ, ਪਹਿਲਾਂ ਕਹਿੰਦੇ ਰੋਟੀ ਰੋਟੀ ਰੋਟੀ, ਵੀ ਰੋਟੀ ਮੈਨੂੰ ਪਕਾ ਤਾਂ ਲੈਣ ਦੋ। ਕਹਿੰਦੀ ਆਖੇ ਉਹ ਖਾ ਕੇ ਤੁਰ ਗਿਆ।
ਅੱਜ ਨੀ।
ਉਹ ਕਿੱਥੋਂ ਖਾ ਕੇ ਤੁਰ ਗਿਆ? ਤਾਂ ਉਹ ਹੀ ਤੁਰ ਗਿਆ ਲੜ ਕੇ ਮੇਰੇ ਨਾਲ, ਤੇਰੇ ਫੂਕਾ ਭਰੀਆਂ ਸੀ, ਲੜ ਕੇ ਉੱਡ ਗਿਆ ਮੇਰੇ ਨਾਲ। ਜਵਾਕ ਜਾਂ ਅੰਦਰ ਵੜ ਕੇ ਮੈਂ ਪਰਮਾ ਬਾਹਰ ਆ ਕੀ ਕਰੀਏ?
ਹਾਂ ਮੰਮੀ।
ਸਾਰੇ ਫੋਨ ਵੇਖੀ ਜਾਂਦਾ, ਕੋਈ ਮਾੜਾ ਮੋਟਾ ਕੰਮ ਕਰ ਲਿਆ ਕਰ।
ਕੀ ਕੰਮ ਕਰਾਂ ਅੰਮਾ?
ਤਾਂ ਮੈਨੂੰ ਬਾਹਰ ਰੋਟੀ ਭਾਂਡੇ ਫੜਾ ਵੀ, ਰੋਟੀ ਬਣਾ ਕੇ ਆ। ਲੱਸੀ ਆ ਪਾਈ ਪਈ ਗਲਾਸ ਚ, ਪਲੇਟ ਤੇ ਕੌਲੀ ਫੜਾ ਦੇ ਮੈਨੂੰ।
ਲੈ।
ਫੜ ਜਾ, ਪਹਿਲਾਂ ਰੋਟੀ ਪਾ ਦਿਆਂ ਮੈਂ।
ਪਾ ਦੇ।
ਲੈ ਰੋਟੀ ਫੜਾਇਆ ਬੀਬੀ ਨੂੰ, ਕਹਿ ਰੋਟੀ ਖਾ ਲੈ ਹੁਣ।
ਫੜਾਇਆ।
ਉਹ ਨੰਨੇ ਕਾਲਜੇ ਗੋਲੀ ਲੈ ਲਈ।
ਫੜਾਇਆ। ਲੈ ਵੀ ਰੋਟੀ।
ਨਾ ਪੁੱਤ, ਤੈਂ ਖਾ ਲਈ ਰੋਟੀ?
ਖਾਣੀ ਆ ਇਹ ਵੀ।
ਤੂੰ ਫਿਰ ਪਹਿਲਾਂ ਖਾ ਲੈਂਦਾ ਹੋਣਾ। ਹੁਣ ਤਾਂ ਮੈਂ ਗੋਲੀ ਤਾਂ ਲੈ ਲਈ ਬਿਨਾਂ ਰੋਟੀ ਤੋਂ।
ਕੋਈ ਨਾ ਤੂੰ ਖਾ ਲੈ, ਮੈਂ ਖਾ ਲੂੰ। ਕੋਈ ਨਾ ਖਾ ਲੂੰ ਮੈਂ।
ਤੇ ਬਹਿ ਜਾ ਇੱਥੇ।
ਕੋਈ ਨਾ ਬੈਠਾ।
ਨਾ ਇੱਕ ਤੂੰ ਖਾ ਲਾ। ਨਹੀਂ ਪੱਕੀਆਂ ਨਹੀਂ ਹੋਣੀਆਂ ਹਜੇ।
ਨਾ ਬਸ ਮੈਂ ਖਾ ਲੂੰਗਾ ਬਾਅਦ ਚ, ਕੋਈ ਨਾ ਪ- ਪੱਕੀ ਜਾਂਦੀ ਆ, ਮੈਂ ਖਾ ਲੂੰਗਾ ਕੋਈ ਨਾ।
ਬਾਹਲਾ ਕਵੇਲਾ ਕਰ ਦਿੰਦੇ ਆ ਤੇਰੀ ਮੰਮੀ ਰੋਟੀ।
ਹੋਰ ਕੰਮ ਕਰਦੀ ਨੂੰ ਕਵੇਲਾ ਹੋ ਜਾਂਦਾ।
ਹਾਂ।
ਚੱਲ ਬੀਬੀ, ਖਾ ਲਾ ਤੂੰ ਰੋਟੀ।
ਚੰਗਾ, ਐਂ ਕਰ, ਦਾਲ ਕੱਢਿਆ ਅੱਧੀ।
ਦਾਲ?
ਬੜੀ ਬੜੀ ਜੀ ਖਾਊਂਗੀ ਮੈਂ।
ਠੀਕ ਆ। ਮੰਮੀ, ਬੀਬੀ ਨੇ ਆਖਿਆ ਦਾਲ ਕੱਢ ਲੈ ਯਾਰ ਥੋੜੀ।
ਹਾਂ, ਉਹ ਸੱਚੀ ਰਹਿ ਰਹੇ ਮਤੇ ਆਉਂਦੇ ਆ ਵੀ ਰੋਟੀ ਵੀ ਨਹੀਂ ਖਾ ਸਕਦੀ। ਹੁਣ ਪਹਿਲਾਂ ਰੋਟੀ ਮੰਗਦੀ ਫਿਰਦੀ ਸੀ, ਹੁਣ ਮੈਂ ਰੋਟੀ ਜੇ ਦੇਤੀ, ਹੁਣ ਕਹੀਂ ਦਾਲ ਵੱਧ ਲੈ ਫੜਾਇਆ ਰੋਟੀ ਉਹਨੂੰ।
ਫੜਾਇਆ ਮੈਨੂੰ। ਲੈ ਬੀਬੀ।
ਉਹ ਤੇ- ਤੇਰੀ ਮੰਮੀ ਕੀ ਬੜਬੜੀ ਕਰੀ ਜਾਂਦੀ ਸੀ?
ਆ ਬਸ ਚੁੱਪ ਹੀ ਕਰ ਦੇ ਬੀਬੀ, ਤੂੰ ਰੋਟੀ ਖਾ ਲੈ ਬਸ।
ਉਹ ਕਿ ਲੜਦੀ ਸੀ ਆਪਣੇ ਨਾਲ?
ਨਾ ਨਾ ਨਾ, ਬਸ ਰੋਟੀ ਖਾ ਲੈ।
ਤੂੰ ਵੀ ਖਾ ਲੈਂਦਾ ਰੋਟੀ।
ਨਾ ਖਾਣਾ, ਮੈਂ ਜਾਣਾ।
ਤੇਰੇ ਡੈਡੀ ਨੇ ਖਾ ਲਈ?
ਉਹਨਾਂ ਦਾ ਪਤਾ ਨਹੀਂ, ਮੈਂ ਤਾਂ ਅੰਦਰ ਸੀਗਾ ਖਾ ਦੇ।
ਆ ਗਿਆ ਖੇਤੋਂ? ਉਹ ਕ- ਭੱਜ ਗਿਆ ਸੀ ਗੁੱਸੇ ਹੋ ਕੇ।
ਪਤਾ ਨਹੀਂ, ਆਇਆ ਨਹੀਂ ਸ਼ਾਇਦ ਹਜੇ।
ਅੱਛਾ, ਤੂੰ ਖਾ ਲਾ ਪੁੱਤਰ, ਖਾ ਲਾ ਤੂੰ ਰੋਟੀ।
ਦੇਖਦਾ ਮੈਂ ਚੱਲ। ਮੰਮਾ।
ਹਾਂ ਪੁੱਤ।
ਹਾਂ, ਬੀਬੀ ਨੂੰ ਤਾਂ ਰੋਟੀ ਫੜਾਇਆ, ਮੈਨੂੰ ਵੀ ਪਾ ਕੇ ਦੇ, ਮੈਂ ਵੀ ਖਾ ਲਾਂ।
ਲਿਆ ਭਾਂਡੇ ਚੱਕ ਕੇ ਲਿਆ ਪੁੱਤ, ਪਾ ਦੇ ਤੈਨੂੰ।
ਲੈ ਲੈ।
ਲਿਆ ਚਮਚਾ ਲਿਆ ਇੱਕ ਇੱਥੋਂ।
ਚਮਚਾ ਆ ਲੈ ਮੰਮਾ।
ਆਏ ਕਰ, ਆ ਫੱਟੀ ਲਿਆ ਪੁੱਤ ਉਰੇ।
ਆਹ ਮੰਮੀ, ਤੂੰ ਬੀਬੀ ਨੂੰ ਕਾਹਤੋਂ ਨੀ ਦਿੱਤੀ ਨਹੀਂ?
ਤੂੰ ਬਹਿ ਜਾ ਚੁੱਪ ਕਰਕੇ, ਤੂੰ ਤਾਂ ਫੱਟੀ ਲਿਆ ਉਰਾ, ਤੂੰ ਬੋਲਿਆ ਨਾ ਕਰ। ਜਿਹੜੇ ਚਾਹੀ ਤੈਨੂੰ ਦਿੰਨੀ ਆ, ਤੂੰ ਬਹਿ ਕੇ ਖਾ ਲਿਆ ਕਰ ਚੁੱਪ ਕਰਕੇ। ਦਹੀਂ ਬੀਬੀ ਨੂੰ ਪਤਾ ਕਿਉਂ ਨੀ ਦਿੱਤੀ? ਉਹਦਾ ਗਲ ਦੁਖੀ ਜਾਂਦਾ।
ਹਾਂ ਹਮ,
ਜੇ ਉਹਦੇ ਕੋਲ ਜ਼ਿਆਦੇ ਰਗਾਂ ਬਹਿ ਗਈਆਂ ਨਾ, ਉਹ ਤਾਂ ਹੀ ਕਹਿ ਦੂਗੀ ਇਹ ਤਾਂ ਮੈਨੂੰ ਮਾਰਨ ਨੂੰ ਫਿਰਦੇ ਨੇ, ਜਾਣ ਕੇ ਦਿੰਦੇ ਨੇ ਖੱਟੀਆਂ ਮਿੱਠੀਆਂ ਚੀਜ਼ਾਂ ਹੁਣ।
ਅੱਛਾ।
ਹੈਂ, ਤੂੰ ਚੁੱਪ ਕਰਕੇ ਲੈ ਦਹੀਂ ਖਾ ਲੈ ਮੇਰਾ ਪੁੱਤ ਬਣ ਕੇ, ਆਹ ਪਰੌਠਾ ਲੈ ਮੇਰਾ ਪੁੱਤ, ਇੱਥੇ ਬਹਿ ਕੇ ਖਾ ਲੈ ਚੰਗਾ।
ਚੱਲ ਠੀਕ ਆ।
ਐਵੇਂ ਨਾ ਉੱਚੀ ਬੋਲ, ਫਿਰ ਜੇ ਬੀਬੀ ਨੂੰ ਪਤਾ ਲੱਗ ਗਿਆ ਵੀ ਉਹ ਦਹੀਂ ਖਾਂਦੇ ਐਵੇਂ ਲੜਾਈ ਬਣੂ ਘਰੇ, ਨਾਲ ਜੇ ਜੇ ਤੇ ਡੈਡੀ ਨੂੰ ਦੱਸ ਤਾਂ ਉਦੋਂ ਜ਼ਿਆਦਾ ਲੜਾਈ ਵਧੂਗੀ।
ਚੰਗਾ ਯਾਰ।
ਚੁੱਪ ਕਰਕੇ ਅੰਦਰ ਵੜ ਕੇ ਰੋਟੀ ਖਾ ਲਿਆ ਕਰ।
ਚੰਗਾ।
ਹਾਂ, ਹੁਣ ਤੈਨੂੰ ਇੱਥੇ ਕਿ ਗਰਮੀ ਆਉਂਦੀ ਹੂ, ਤੂੰ ਐ ਕਰ ਅੰਦਰ ਜਾ ਵੜਾ ਜਾਂ ਥਾਲ ਲੈ ਕੇ ਲੁੱਕ ਕੇ ਰੋਟੀ ਅੰਦਰ ਕਮਰੇ 'ਚ ਬਹਿ ਕੇ ਖਾ ਲੈ ਜਾ ਵੜ।
ਠੀਕ ਆ, ਮੈਂ ਗਲਾਸ ਪਾਣੀ ਦਾ ਵੀ ਲੈ ਜਾ ਫਿਰ।
ਪਾਣੀ ਹਾਂ ਲੈ ਜੀ, ਅੰਦਰ ਥਾਲ ਰੱਖਿਆ ਫੇਰ ਲੈ ਜੀ ਆ ਕੇ ਪੁੱਤ। ਮੈਂ ਜਵਾਕ ਤਾਂ ਰੋਟੀ ਖਾਣ ਨਾ, ਉਹ ਛੋਟਾ ਜਿਹਾ ਪਤਾ ਨਹੀਂ ਕਿੱਧਰ ਗਿਆ, ਖਣੀ ਮੇਲਾ ਉਹਦੀ ਬੀਬੀ ਕੋਲੇ ਬਹਿ ਗਿਆ ਵੀ ਰੋਟੀ ਖਾ ਲੈਂਦਾ, ਵੀ ਰੋਟੀ ਖਾ ਕੇ ਕੰਮ ਨਿਬੜੇ।
ਨਹੀਂ ਲੈ ਜਾ ਮੰਮਾ।
ਪਰ ਹੁਣ ਉਹ ਰੁੱਸ ਕੇ ਭੱਜ ਗਿਆ, ਮੈਨੂੰ ਆਈ ਸੀ ਰੋਟੀ ਖਾ ਲੈਂਦਾ ਟਾਈਮ ਨਾਲ ਕੰਮ ਨਿਬੜ ਜਾਂਦਾ। ਮੇਰੇ ਧੁੱਪ ਚੜ ਜਾਂਦੀ ਮੇਰੇ ਕੰਮਾਂ ਨੂੰ, ਦੱਸ ਕਿਹੜੇ ਵੇਲੇ ਸਦੇਹਾਂ ਰੋਟੀਆਂ ਪਕਾਵਾਂ ਮੈਂ।
ਇਹਦੇ ਪਾਣੀ ਨਹੀਂ ਆਉਂਦਾ ਮੰਮਾ। ਮੰਮਾ, ਇਹ ਪਾਣੀ ਨਹੀਂ ਆਉਂਦਾ ਸੀ, ਢੱਕਣ ਢਿੱਲਾ ਕਰਿਆ ਬਸ।
ਹਾਂ ਪੁੱਤ। ਅੱਛਾ ਤੂੰ ਐ ਕਰ, ਰੋਟੀ ਆ ਕੇ ਖਾ ਲਈ, ਅੰਦਰ ਰੱਖ ਜਾ ਮੇਰਾ ਪੁੱਤ ਬਣ ਕੇ, ਫੇਰ ਤੂੰ ਐ ਆਖੇਂਗਾ ਮੈਂ ਤਾਂ ਡੈਡੀ ਨੂੰ ਆਵਾਜ਼ ਮਾਰ ਲਿਆ ਰੋਟੀ ਖਾ ਲੈਂਦਾ, ਕਿ ਫੇਰ ਮਾਰੇਗਾ ਬਾਜ?
ਹਾਂ ਹਾਂ, ਰੋਟੀ ਖਾ ਕੇ ਮਾਰ ਲਿਆ।
ਚਲ ਤੇ ਰੋਟੀ ਤੇਰੀ ਵੀ ਦੁੱਬਰ ਕਰੂੰਗਾ ਜਾਂ ਫਿਰ ਆ ਫੇਰ ਮਾਰਦੀ ਬਾਜ। ਚੱਲ ਤੂੰ ਰੋਟੀ ਖਾ, ਆਪੇ ਆ ਜਾਊਗਾ।
ਠੀਕ। ਮੰਮਾ, ਅੱਧੀ ਰੋਟੀ ਨਹੀਂ ਬੀਬੀ ਨੇ ਲੈਣੀ ਹੈ।
ਬੀਬੀ ਨੇ ਲੈਣੀ ਆ? ਆ ਲੈ ਬੀਬੀ ਨੀ ਰਾਜਦੀ, ਲੈ ਜਾ ਰੋਟੀ ਬੀਬੀ ਕੋਲੇ।
ਦੇ ਜਾ, ਖਾ ਲਾ ਤੂੰ।
ਲੈ ਰੋਟੀ ਤਾਂ ਪਾ ਲਈ, ਆ ਆਉਂਦਾ ਲੈ ਅੰਦਰ ਫੇਰ ਜਾਇਓ, ਪਹਿਲਾਂ ਮੇਰੀ ਗੱਲ ਸੁਣੋ।
ਕਿਉਂ?
ਇੱਥੇ ਬੈਠੋ ਤਾਂ ਸਹੀ ਤੁਸੀਂ।
ਇੱਥੇ ਬੈਠੋ।
ਲੈ
ਆਦੇ ਜਵਾਕ ਵੀ ਰੋਟੀ ਖਾਈ ਜਾਂਦੇ ਆ, ਰੋਸਾ ਤੁਹਾਡਾ ਮੇਰੇ ਨਾਲ ਹੋਊਗਾ, ਰੁੱਸ ਕੇ ਟੱਪ ਗਏ। ਤੁਸੀਂ ਰੋਟੀ ਖਾ ਲਓ, ਭੁੱਖੇ ਕਿਉਂ ਮਰਦੇ ਹੋਗੇ ਤੁਸੀਂ? ਚੱਲ ਮੇਰੇ ਨਾਲ ਨਾ ਬੋਲਿਓ, ਰੋਟੀ ਖਾ ਲਓ, ਮੈਂ ਰੋਟੀ ਲਿਆ ਕੇ ਦਿੰਦੀ ਹਾਂ, ਇੱਥੇ ਬਹਿ ਜਾਓ।
ਉਹ ਯਾਰ ਮੈਂ ਬੋਲਣ ਵਾਲੀ ਕਿਹੜੀ ਗੱਲ ਹੈ ਯਾਰ, ਦੁਪਹਿਰਾ ਆ ਗਿਆ, ਤੂੰ ਐਂ ਤਾਂ ਦੇਖ ਲਿਆ ਕਰ ਯਾਰ, ਪਹਿਲਾਂ ਰੋਟੀ ਦਾ ਕੰਮ ਕਰ ਲਿਆ ਕਰ, ਦੂਜੇ ਕੰਮ ਬਾਅਦ ਚ ਕਰ ਲਿਆ ਕਰ।
ਉਹ ਮੈਂ ਕੀ ਕਰਾਂ, ਕਵੇਰਾ ਉੱਧਰ ਧੁੱਪ ਚੜ ਜਾਂਦੀ ਆ। ਲਓ ਰੋਟੀ ਖਾ ਲਓ, ਕੋਈ ਨਹੀਂ, ਨਾ ਬੋਲੋ, ਰੁੱਸੋ ਨਾ। ਆਪ ਤਾਂ ਬੀਬੀ ਤੈਨੂੰ ਉਂਗਲਾਂ ਲਾ ਕੇ ਆਪ ਤੇ ਰੋਟੀ ਖਾ ਕੇ ਬਹਿ ਗਈ ਤੇ ਤੈਨੂੰ ਭੁੱਖਾ, ਤੂੰ ਭੁੱਖਾ ਮਰਦਾ ਫਿਰਦਾ ਤੂੰ, ਤੇਰਾ ਉਹਦਾ ਕੀ ਜਾਊਗਾ? ਆਪ ਤੇ ਰੋਟੀ ਖਾ ਲਈਆਂ ਉਹਨੇ ਦੋ ਤਿੰਨ, ਤੂੰ ਵੀ ਰੋਟੀ ਖਾ ਲਾ। ਫਿਰ ਐਂ ਕਰਿਓ ਸੱਚ, ਰੋਟੀ ਖਾ ਕੇ ਨਾ ਮੈਨੂੰ ਸਬਜ਼ੀ ਲਿਆ ਦਿਓ, ਸਬਜ਼ੀ ਵਾਲਾ ਭਾਈ ਬੋਲੀ ਜਾਂਦਾ।
ਲੈ ਮੈਂ ਤਾਂ ਪਹਿਲਾਂ ਸਬਜ਼ੀ ਲਿਆ ਨਾ, ਤੈਨੂੰ ਰੋਟੀਆਂ ਤਾਂ ਮੈਂ ਬਾਅਦ ਚ ਹੀ ਖਾ ਲੂੰਗਾ।
ਓਹੋ ਰੋਟੀ ਤਾਂ ਖਾ ਲੈਂਦੇ,
ਰੋਟੀ ਤਾਂ ਖਾ ਲੈਣੀ ਯਾਰ, ਰੋਟੀ ਤਾਂ ਬੁਰਕੀ ਤਾਂ ਪਾਉਣ ਨਹੀਂ ਦਿੰਦੀ ਮੂੰਹ ਚ ਤੂੰ।
ਮੈਂ ਤਾਂ ਸਬਜ਼ੀ ਹੀ ਆਖਿਆ।
ਮੈਂ ਬਸ ਮੈਂ ਸਬਜ਼ੀ ਲਿਆ ਕੇ ਦਿੰਦਾ ਹੁਣ ਤੈਨੂੰ।
ਲਾ ਐਂ ਕਰਦੇ ਨੇ, ਚੱਲ ਕੋਈ ਨੀ।
ਲੈ ਸਬਜ਼ੀ ਵੀ ਲੈ ਆ।
ਹਾਂ, ਮੈਂ ਸਬਜ਼ੀ ਲਈ ਮੇਰੇ ਪੁੱਤ ਤੋਂ ਅਹ ਸਬਜ਼ੀ ਲਿਆ ਪੁੱਤ।
ਹੋਰ ਮਾਂ ਸਬਜ਼ੀ ਲੈ ਆਇਆ।
ਅਹ ਰੋਟੀ ਖਾ ਲਈ?
ਉਹ ਰੋਟੀ ਖਾਣ ਲੱਗਦਾ ਸੀਗਾ, ਉਧਰ ਸਪੀਕਰ 'ਚ ਬੋਲਤਾ, ਕਹਿੰਦਾ ਸਬਜ਼ੀ ਕਹਿੰਦੀ ਮੁੱਕ ਨਾ ਜਾਵੇ। ਲੈ
ਨਾ ਕਿਹੜਾ ਵੇਲਾ ਆ ਗਿਆ ਰੋਟੀ ਨੂੰ, ਬਾਰਾਂ ਵੱਜ ਗਏ ਜੇ ਰੋਟੀ ਨੀ ਤੇ ਆ ਫਲੀਆਂ ਇੰਨੀਆਂ ਕੀ ਲਿਆਇਆ?
ਨਹੀਂ ਮਾਂ, ਇੱਕ ਸੌ ਵੀਹ ਰੁਪਏ ਕਿਲੋ ਆ, ਤੀਹ ਰੁਪਏ ਦੇ ਪਾਈਆ ਲਿਆ।
ਵਾਹ ਵਾਹ, ਇੰਨੀ ਮਹਿੰਗੀ ਸਬਜ਼ੀ, ਵਾਹ, ਕੀ ਖਾ ਲੂਗਾ?
ਤੇ ਹੋਰ ਨਾ ਮਾਂ, ਮੈਂ ਕੀ ਖਾ ਲੂਗਾ ਕੋਈ ਗਰੀਬ ਬੰਦਾ? ਆ ਲੈ।
ਲਿਆਈ ਸਬਜ਼ੀ,
ਹਾਂ, ਬ- ਤੇਰਾ ਡੰਮ ਦਾ ਮੱਥਾ ਤੇਰਾ।
ਆ ਜਾ ਰੋਟੀ ਖਾ ਲਾ।
ਹਾਂ, ਰੋਟੀ ਰੋਟੀ ਖਾਣ ਵੀ ਦਿੱਤੀ ਆ, ਵਿਚਾਲੇ ਤਾਂ ਰੋਟੀ ਛੜਾਤੀ ਦਾ ਮੇਰੀ।
ਦੁਪਹਿਰਾ ਆਇਆ ਪਿਆ ਲੈ ਰੋਟੀ ਨੂੰ, ਅਜੇ ਖਾਧੀ ਨੀ।
ਹਾਂ,
ਭਾਂਡੇ ਪਏ ਨੇ ਪੁੱਤ ਸਾਰੇ, ਪਤਾ ਨੀ ਕੀ ਕਰਦੇ।
ਉਹ ਲੈ ਨੀ ਮਾਂ, ਮੈਂ ਹੱਥ ਬੰਨੇ ਤੁਹਾਡੇ ਆ, ਪਤਾ ਨਾ ਤੰਗ ਆ ਰੱਖਿਆ ਕੀ ਗੱਲ ਨੀ। ਉਹ ਰੋਟੀ ਖਾਣ ਲੱਗਾ ਤਾਂ ਉਹ ਸਬਜ਼ੀ ਲਿਆ, ਹੁਣ ਜੇ ਇੱਥੇ ਬਹਿ ਗਿਆ ਤਾਂ ਤੂੰ ਕਹਿੰਦੀ ਭਾਂਡੇ ਪਏ, ਆਪਦੇ ਅੱਗ ਲੱਗਣ ਭਾਂਡੇ ਤੁਹਾਡੇ।
ਫਿਰ
ਬੀਬੀ ਕਿੱਧਰ ਗਿਆ, ਰੋਟੀ ਖਾ ਲੈਂਦਾ।
ਪਤਾ ਨੀ ਕਿੱਧਰ ਗਿਆ, ਕਿਤੇ ਦੇਖ ਤਾਂ ਲੈ, ਪਤਾ ਲੈ।
ਉਹ ਲੀਟਰ ਜਿਹਾ ਸਰਪਿਆ ਚੱਕੀ ਫਿਰਦਾ ਬੀਬੀ, ਭੱਜ ਲੈ ਨੀ ਬੀਬੀ।
ਹਾਏ ਹਾਏ, ਨਾ ਆੜੇ ਵੇ ਪਤਾ ਸੀ ਨੀ ਕਿਸੇ ਕੰਮ ਕਰੇ, ਮੈਂ ਨਹੀਂ ਕਰ ਸਕਦੀ।
ਇਹ ਕੀ ਕਰਦੇ ਹੋ ਤੁਸੀਂ? ਇਹ ਕੰਮ ਨਾ ਕਰੋ। ਨਾ ਨਾ, ਹੱਥ ਜੜਾ ਲਾ ਮੇਰੇ, ਮੈਂ ਹੁਣ ਨੀ ਕੁਛ ਕਹਿੰਦੀ, ਨਾ ਅਸੀਂ ਲੜ ਗਏ।
ਹਟ ਜਾ, ਇਹ ਕੰਮ ਨਾ ਕਰ,
ਮੇਰੀ ਗੱਲ ਸੁਣ, ਸੋਨੂੰ ਮੈਂ ਨਾ ਇਹੀ ਸਭ ਕੁਛ ਕਹਿੰਦਾ ਸੀ, ਪੀਂਦਾ ਮੈਂ ਵੀ ਨਹੀਂ ਸੀਗਾ।
ਹਾਂ
ਤੁਸੀਂ ਰੋਜ਼ ਚਿੜ ਚਿੜ ਕਿਉਂ ਕਰਦੀਆਂ ਸੀ?
ਤੇ ਫਿਰ ਚੱਕੀ ਕਾ ਖੜੇ ਹੋ?
ਚੱਕੀ ਖੜੇ, ਮੈਂ ਤਾਂ ਸਪਰੇਅ ਕਰਨੇ ਆ ਨਾ ਖੇਤ।
ਅੱਛਾ ਚੱਲ ਰੋਟੀ ਖਾ ਲਓ, ਰੱਖ ਦੋ, ਅੱਜ ਨਹੀਂ ਕਰਦੇ ਆਪਾਂ ਸਰਪੇ, ਕੱਲ ਨੂੰ ਕਰ ਲਾਂਗੇ।
ਹਾਂ,
ਕੱਲ ਨੂੰ ਕਰ ਲਾਂਗੇ।
ਹੱਥ ਬਣਾਏ, ਹੁਣ ਨੀ ਅਸੀਂ ਕੁਛ ਕਹਿੰਦੀਆਂ।
ਏਦੂ ਮੁੜ ਕੇ ਤਾਂ ਨੀ ਲੜਦੀਆਂ ਕਦੇ,
ਨਾ ਨਾ ਹੁਣ ਨੀ
ਨਾ ਹੁਣ ਨੀ
ਬਸ
ਲੜਦੀਆਂ ਬੀਬੀ,
ਲੜਦੇ।
ਰਲ ਰਲ ਮਿਲ ਕੇ ਇੱਕ ਮੰਜੇ ਤੇ ਬਹਿ ਜਾ ਕਰੋ, ਠੀਕ ਹੈ?
ਹੁਣ ਨੀ ਆਪਾਂ ਲੜਨਾ। ਆ ਹੋਰ ਹੀ ਗੱਲ, ਚੰਗਾ ਹੁਣ ਨੀ ਅਸੀਂ ਲੜਦੀਆਂ।
ਚੱਲ ਠੀਕ ਹੈ।
ਚੱਲ ਮੈਂ ਲੁਕੋ ਕੇ ਆਉਣੀ ਬੀਬੀ, ਸਰਪੇ ਨੀ ਲੈ ਜਾਂਦਾ।
ਚੰਗਾ, ਲਕੋਇਆ ਤੂੜੀ ਚ ਨਾ ਲਕੋਈ।
Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੋ ਇਹ ਵੀਡੀਓ ਬਣਾਈ ਹੈ ਇਹਦਾ ਮੈਸੇਜ ਇਹ ਦਿੱਤਾ ਗਾ ਵੀ ਘਰ ਘਰ ਦੀ ਕਹਾਣੀ ਹੈ, ਘਰਾਂ ਦੇ ਵਿੱਚ ਜੋ ਰੋਟੀ ਪਿੱਛੇ ਲੜਦੀਆਂ ਹੈ ਤੇ ਉਹਨੂੰ ਉਹ ਵੀ ਬੇਗਾਨੀ ਧੀ ਹੁੰਦੀ ਹੈ। ਕਿਉਂ ਜੇ ਉਹਦੇ ਨਾਲ ਕੰਮ ਕਰਾਉਂਗੇ ਤਾਂ ਫਿਰ ਠੀਕ ਹੈ, ਘਰ ਕਲੇਸ਼ ਨਹੀਂ ਹੁੰਦਾ, ਨਹੀਂ ਕਲੇਸ਼ ਵੱਧ ਹੋਊਗਾ। ਤੇ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਿਹੜੇ ਵੀਰਾਂ ਨੇ ਸਾਨੂੰ ਕਮੈਂਟ ਕੀਤੇ ਆ, ਉਹਨਾਂ ਉਹਨਾਂ ਦੇ ਵੀਰਾਂ ਦੇ ਨਾਮ ਸੁਣੋ ਜੀ। ਉਨਾਹਠ ਗਿਆਰਾਂ ਵਾਲੇ ਸਦੀਪ ਸਿੰਘ ਗਰੇਵਾਲ, ਅਰਸ਼ਦੀਪ ਸਿੰਘ, ਬਲਤੇਜ ਸਿੱਧੂ, ਗੋਪਾਲ ਸਰਾਂ, ਰਾਜੂ ਬਾਬਾ। ਇਹ ਕਮੈਂਟ ਕਰਨ ਵਾਲੇ ਨਾਮ ਸੀਗੇ ਜੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ। ਵੀਡੀਓ ਵਿੱਚ ਕੋਈ ਵੀ ਗਲਤੀ ਹੁੰਦੀ ਆ, ਸਾਨੂੰ ਕਮੈਂਟਾਂ ਰਾਹੀਂ ਦੱਸਿਆ ਕਰੋ ਕਿ ਅਸੀਂ ਅੱਗੇ ਤੋਂ ਸੁਧਾਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।